ਅਟਰਨੀ terkiana ਜੀ, ਆਪਾਂ ਗੱਲ ਕਰ ਲਈਏ ਜਿਹੜੇ ਕੱਲ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਡੈਮੋਕ੍ਰੇਟ ਪਾਰਟੀ ਦੀ ਮੌਜੂਦਾ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਆ, ਉਹ ਐਰੀਜ਼ੋਨਾ 'ਚ ਜਿਹੜੀ ਉਹ ਗਈ ਆ ਤੇ ਉੱਥੇ ਜਾ ਕੇ ਸਖਤੀ ਵਾਲੀਆਂ ਗੱਲਾਂ ਹੀ ਫਿਰ ਜਿਹੜੀਆਂ ਉਹਨਾਂ ਨੇ ਉਹ ਕਰ ਦਿੱਤੀਆਂ ਆ। ਸੋ ਓਵਰਆਲ ਬਿਫੋਰ ਆਪਾਂ ਕਾਲਸ ਤੋਂ ਪਹਿਲਾਂ ਤੁਹਾਨੂੰ ਕੀ ਲੱਗ ਰਿਹਾ ਭਵਿੱਖ ਦੇ ਵਿੱਚ ਜੇ ਟਰੰਪ ਹੁਣੀ ਆਉਂਦੇ ਆ ਚਾਹੇ ਹੈਰਿਸ ਹੁਣੀ ਆਉਂਦੇ ਆ, ਬਾਰਡਰਸ ਦੇ ਉੱਤੇ ਸਿਚੁਏਸ਼ਨ ਕਿੱਦਾਂ ਦੀ ਰਹਿਣ ਵਾਲੀ ਹੈ, ਕੀ ਕੀ ਇਸ ਨੂੰ ਲੈ ਕੇ ਕਿਆਸ ਰਹੀਆਂ ਨੇ, ਕੀ ਭਵਿੱਖਬਾਣੀ ਹੈ ਤੁਹਾਨੂੰ ਲੱਗਦੀ ਹੈ?
ਤੁਸੀਂ ਇਹ ਗੱਲ ਦੇਖਿਓ ਕਿ ਕਦੀ ਵੀ ਨਾ ਹੀ ਡੈਮੋਕ੍ਰੈਟਾਂ ਨੇ ਨਾ ਹੀ ਟਰੰਪ ਉਹਨਾਂ ਨੇ California ਦੇ ਵਿੱਚ ਆ ਕੇ ਬੋਲਣਾ ਕਿ ਇਮੀਗ੍ਰੈਂਟ ਮਾੜੇ ਆ, ਇਹਨਾਂ ਨੂੰ ਰੋਕਣਾ ਜਾਂ ਟੰਗਣਾ ਵਾ,
ਹੂੰ ਹੂੰ ਹੂੰ
ਕਿਉਂਕਿ ਪ੍ਰੋ immigration ਜਿਹੜੀ ਇਹ ਸਟੇਟ ਆ।
ਹੂੰ
ਤੇ ਕਮਲਾ ਹੈਰਿਸ ਜਿਹੜੀ ਹੈਗੀ ਆ, ਉਹ ਗਈ ਕਿੱਥੇ ਆ? ਐਰੀਜ਼ੋਨਾ।
ਹੂੰ
ਐਰੀਜ਼ੋਨਾ ਕੀ ਲੱਗਦਾ? ਬਾਰਡਰ। ਬਾਰਡਰ ਤੋਂ ਹੁੰਦੇ ਆ ਬੰਦੇ ਕ੍ਰੋਸ ਜਿਹੜੇ, ਉਹ ਲੋਕਾਂ ਦੇ ਆ ਮਸਲੇ ਆ।
ਬੈਟਲ ਗਰਾਊਂਡ ਸਟੇਟ ਆ ਨਾਲੇ। ਹੂੰ
ਹਾਂ, ਸੋ ਉਹ ਜਿਹੜਾ ਹੈਗਾ ਲੋਕਾਂ ਨੂੰ ਲੱਡੂ ਉਦਾਂ ਦਾ ਉਹਨਾਂ ਨੂੰ ਦੇਣਾ ਪੈਂਦਾ ਕਿ immigration ਨੂੰ ਟਾਈਟ ਕਰ ਦੇਣਾ, ਇਦਾਂ ਕਰ ਦੇਣਾ, ਉਦਾਂ ਕਰ ਦੇਣਾ। ਤੇ California ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ, ਕਹਿ ਲਓ ਕਿ ਇੱਕ ਤਰ੍ਹਾਂ ਆਲਰੇਡੀ ਜਿੱਤ ਪ੍ਰੈਡਿਕਟਡ ਹੀ ਹੁੰਦੀ ਹੈ।
ਹੂੰ ਹੂੰ ਹੂੰ,
ਤੇ ਰਿਪਬਲਿਕਨ ਤੇ ਪ੍ਰਚਾਰ ਵੀ ਆਪਣਾ ਇੰਨਾ ਨਹੀਂ ਕਰਦੇ। ਸੇਮ ਥਿੰਗ ਜਿੱਦਾਂ ਟੈਕਸਸ ਦੇ ਵਿੱਚ ਰਿਪਬਲਿਕਨਸ ਦੀ ਜਿਹੜੀ ਉਹ ਹੁੰਦੀ ਆ, ਤੇ ਫਲੋਰੀਡਾ ਜਿਹੜੀ ਕਹਿ ਲਓ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਜਿੱਦਾਂ ਸਵਿੰਗ ਸਟੇਟ ਆ, ਇਮੀਗ੍ਰੈਂਟ ਵੀ ਉੱਥੇ ਕਈ ਕੁਛ ਆ ਨਾ, ਤੇ ਜਿਹੜੀਆਂ ਛੋਟੀਆਂ ਮੋਟੀਆਂ ਨਿੱਕੀਆਂ ਜਿਹੜੀਆਂ ਸਟੇਟਾਂ ਮਿਸ਼ੀਗਨ, ਓਹਾਇਓ, ਉਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਇਲੈਕਸ਼ਨਸ ਜਿਹੜੀਆਂ ਡਿਸਾਈਡ ਕਰਦੀਆਂ ਹੁੰਦੀਆਂ ਹਮੇਸ਼ਾ। ਤੇ ਐਰੀਜ਼ੋਨਾ, ਟੈਕਸਸ ਜਿਹੜੀਆਂ ਬਾਰਡਰ ਦੇ ਨਾਲ ਲੱਗਦੀਆਂ ਜਿਹੜੀਆਂ ਸਟੇਟਸ ਜਿੱਥੋਂ ਲੋਕੀ ਟੱਪ ਕੇ ਆਉਂਦੇ ਆ, ਤੇ ਉੱਧਰ ਆਬਵੀਅਸਲੀ ਆਪਣੀ ਜਿਹੜੀ ਡੈਮੋਗ੍ਰਾਫੀ ਆ ਉਹਨੂੰ ਜਿੱਤਣ ਲਈ ਤੁਹਾਨੂੰ ਇਦਾਂ ਦੇ ਜਿਹੜੇ ਬਿਆਨ ਉਹ ਦੇਣੇ ਪੈਂਦੇ ਆ।
ਠੀਕ ਹੈ।
ਪੋਲਿਟਿਕਸ ਦਾ ਤਾਂ ਇਹੀ ਲੱਗ ਰਿਹਾ ਕਿ ਬਰਾਬਰ ਬਰਾਬਰ ਹੀ ਜਿਹੜਾ ਕੰਮ ਚੱਲ ਰਿਹਾ।
ਹੂੰ ਹੂੰ ਸਹੀ ਗੱਲ
ਤੇ ਇਹਦੇ ਜਿਹੜੇ ਹਿਸਾਬ ਨਾਲ ਉਹਨਾਂ ਨੇ ਬਾਈਡਨ ਨੂੰ ਮਲਾਈਆਂ ਕੱਢ ਕੇ ਚਾਹ ਚੋਂ ਬਾਹਰ ਸੁੱਟਿਆ,
ਹੈ। ਦੁੱਧ ਚੋਂ ਮੱਖੀ ਕੱਢੀ ਦੀ ਹੈ ਜਿੱਦਾਂ।
ਤੇ ਮੈਂ ਕਿਹਾ ਹੁਣ ਅਮਰੀਕਾ ਦਾ ਇਹ ਆ ਕਿ ਜਿਹੜੇ ਸਾਰੀਆਂ ਤੁਸੀਂ ਵੇਖੋ ਪਤਾ ਸਾਰਿਆਂ ਨੂੰ ਪਹਿਲਾਂ ਹੁੰਦਾ ਕਿ ਜਿਹੜੇ ਈਵਨ ਤੁਸੀਂ ਆਪਣੇ ਜੇ ਇੰਡੀਆ ਦੀ ਵੀ ਗੱਲ ਕਰੋ, ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਉਹ ਵੀ ਬੰਦਾ ਠੰਡਾ ਪੈ ਗਿਆ
ਹੂੰ ਹੂੰ
ਖਾਰੂ। ਇਹ ਕੀ ਹੁੰਦਾ ਕਿ ਜਿਹੜਾ ਬੰਦਾ ਅੱਗੇ ਮੱਛਰ ਦਾ ਉਨਾ ਹੀ ਆ ਜਿੰਨਾ ਜਿਹੜੇ ਪਿੱਛੇ ਜਿਹੜੇ ਮਾਲਕ ਹੁੰਦੇ ਆ ਉਹ ਮਛਰਾਣਾ ਬੰਦੇ ਨੂੰ ਚਾਹੁੰਦੇ ਆ, ਜਿਹੜੀ ਸਿੱਧੀ ਗੱਲ ਆ।
ਏਦਾਂ ਹੀ ਏਦਾਂ ਹੀ ਏਦਾਂ ਹੀ।
ਤੇ ਜਿਹੜਾ ਹੁਣ ਟਰੰਪ ਹੋਣਾ ਤੇ ਜਿਹੜੇ ਅਸੈਸੀਨੇਸ਼ਨ ਆ, ਇਹ ਅਟੈਂਪਟ ਇਦਾਂ ਵਾ ਕਿ ਉਹ ਇੱਕ ਲੂਜ਼ ਕੈਨਨ ਆ, ਉਹ ਐਸਟੈਬਲਿਸ਼ਮੈਂਟ ਦਾ ਬੰਦਾ ਜਿਹੜਾ ਨਹੀਂ ਹੈਗਾ ਕਿ ਉਹ ਅਗਲਾ ਸਿੱਧਾ ਹੀ ਕਹਿੰਦਾ ਮੈਂ ਲੜਾਈਆਂ ਰੋਕ ਦੇਣੀਆਂ, ਮੈਂ ਇਦਾਂ ਕਰ ਦੇਣਾ, ਉਦਾਂ ਕਰ ਦੇਣਾ।
ਹੂੰ ਹੂੰ ਹੂੰ
ਉਹਦਾ ਈਵਨ ਜਿਹੜਾ ਯੂਕਰੇਨ ਦਾ ਪ੍ਰੈਜ਼ੀਡੈਂਟ ਸੀਗਾ ਉਹਨਾਂ ਵੀ ਮਿਲਿਆ, ਉਹਨੇ ਇਹ ਨਹੀਂ ਕਿਹਾ ਕਿ ਮੈਂ ਤੁਹਾਨੂੰ ਫੰਡਿੰਗ ਦੇਣੀ ਆ, ਉਹਨੇ ਕਹਿੰਦਾ ਉਹ ਕਹਿੰਦਾ ਮੈਂ ਦੋਨੋਂ ਸਾਈਡਾਂ ਨੂੰ ਜਿਹੜਾ ਅਹ, ਲੜਾਈ ਮੈਂ ਰੋਕ
ਕੱਲ ਹੀ ਕੱਲ ਕੱਲ ਹੀ ਮਿਲਿਆ ਆ ਜੀ ਉਹਨੂੰ। ਹੂੰ ਹੂੰ
ਲੜਾਈ ਮੈਂ ਰੋਕ ਦੇਣੀ ਹੈ ਨਾ। ਸੋ ਉਹ ਜਿਹੜਾ ਬੰਦਾ ਉਹ ਪਹਿਲਾਂ ਹੀ ਬਿਲੀਅਨਰ ਤੇ ਕਿਸੇ ਦੇ ਆਖੇ ਲੱਗਣ ਵਾਲਾ ਹੈ ਨਹੀਂ, ਤਾਂ ਕਰਕੇ ਉਹ ਥ੍ਰੈਟ ਆ। ਤੇ ਤੁਸੀਂ ਇਹ ਵੇਖੋ ਕਿ ਜੇ ਬਾਈਡਨ ਨੂੰ ਐਡੀ ਆਸਾਨੀ ਨਾਲ ਉਹਨਾਂ ਨੇ ਕਿ ਰਾਤੋਂ ਰਾਤ ਉਹਨਾਂ ਡਿਬੇਟ ਤੋਂ ਬਾਅਦ ਡਿਸਾਈਡ ਕਰ ਲਿਆ ਕਿ ਨਹੀਂ ਤੂੰ ਨਹੀਂ ਕਰਨਾ, ਜੇ ਉਹ ਕਹਿੰਦੇ ਕਿ ਤੂੰ ਕਰਨਾ ਤੇ ਉਹ ਵਿਚਾਰਾ ਭਾਵੇਂ ਫਿਜ਼ੀਕਲ ਉੱਤੇ ਜਾਨ ਵੀ ਨਹੀਂ ਤਾਂ ਵੀ ਉਹਨੂੰ ਖੜਾ ਕੀਤਾ ਹੋਇਆ।
ਕਰਾ ਦੇਣਾ ਸੀ। ਹੂੰ ਹੂੰ
ਤੇ ਵਾਈਸ ਪ੍ਰੈਜ਼ੀਡੈਂਟ ਹੈਰਿਸ ਸੀਗੀ, ਤੁਸੀਂ ਉੱਤੋਂ ਜਿਹੜਾ ਕਨਕਲੂਜਨ ਇਹ ਵੀ ਕੱਢ ਸਕਦੇ ਆ ਕਿ ਦੇਖੋ ਤੁਸੀਂ ਕਿ ਹੈਰਿਸ ਜਿਹੜੀ ਆ, ਜੇ ਤਾਂ ਬਾਈਡਨ ਨੂੰ ਇਦਾਂ ਕੀਤਾ ਜਾ ਸਕਦਾ ਤਾਂ ਹੈਰਿਸ ਦਾ ਵੀ ਤਾਂ ਸੇਮ ਹੀ ਸਟੇਟਸ ਹੋਇਆ ਨਾ ਕਿ ਜਿਹੜਾ ਬੰਦਾ
ਨਹੀਂ, ਤੁਸੀਂ ਦੇਖੋ ਇਹ ਤਾਂ ਹੁਣ ਪੈਰਾਸ਼ੂਟ ਦੇ ਨਾਲ ਲਿਆਂਦਾ ਹੋਇਆ ਕੈਂਡੀਡੇਟ ਹੀ ਹੈ, ਇਹ ਤਾਂ ਸ਼ਰੇਆਮ ਹੀ ਆ। ਪ੍ਰਾਇਮਰੀ ਵਿੱਚ ਤਾਂ ਕਿਸੇ ਨੇ ਲੜਾਈ ਨਹੀਂ ਕੀਤੀ, ਉੱਥੇ ਬਾਈਡਨ ਨੂੰ ਜਿਤਾਤਾ, ਜਿਹੜਾ ਕੋਈ ਉਲਟ ਖੜਦਾ ਸੀ ਉੱਥੇ ਉਹਨਾਂ ਨੇ ਰੋਕਤਾ ਤੇ ਇਵੈਂਚੁਅਲੀ ਬਾਈਡਨ ਹੁਣੀ ਲਾਂਭੇ ਕਰਕੇ ਇਹਨੂੰ ਜਿਹੜਾ ਐਂਡੋਰਸ ਕਰਤਾ ਤੇ ਇਹ ਕੈਂਡੀਡੇਟ ਬਣ ਗਈ। ਸੋ
ਜਿਹੜੀ ਰਾਜਗਰਾਂ ਜੀ ਜਿੰਨਾ ਕੁ ਮੈਨੂੰ ਵੇਖਦਾ ਇੱਥੇ ਹਨਾ, ਤੇ ਆਪਾਂ ਨਿਊਟਰਲ ਸਾਈਡ ਰੱਖੀਦਾ, ਜਿੱਥੇ ਆਪਣੇ ਕਈ ਵਾਰੀ ਲੋਕ ਗਲਤ ਹੁੰਦੇ ਆਪਾਂ ਵੀ ਕਹਿ ਦਈਦਾ ਕਮੈਂਟ, ਆਪਾਂ ਕਦੀ ਝਾਕਾ ਨਹੀਂ ਰੱਖੀਦਾ, ਕ੍ਰਿਟਿਸਿਜ਼ਮ ਵੀ ਕਈ ਵਾਰੀ ਸਾਡਾ ਹੁੰਦਾ ਵਾ।
ਜੀ।
ਪਰ ਦੇਖੋ ਇਮੀਗ੍ਰੈਂਟਾਂ ਦੀ ਇਹਨਾਂ ਨੂੰ ਲੋੜ ਆ, ਕੰਮ ਜਿਹੜੇ ਇਹਨਾਂ ਦੇ ਖੇਤਾਂ ਖੂਤਾਂ ਦੇ ਸਾਰੇ ਆ, California ਕਿਤੇ ਚੱਲ ਜਾਓ, ਰੈਸਟੋਰੈਂਟਾਂ 'ਚ ਚੱਲ ਜਾਓ, ਤੁਸੀਂ ਜਿਹੜੇ ਸਟੋਰਾਂ ਦੇ ਵਿੱਚ ਚੱਲ ਜਾਓ, ਫਰੰਟ ਡੈਸਕ ਤੇ ਤੁਸੀਂ ਚੱਲ ਜਾਓ, ਤੇ ਹਰੇਕ ਕੰਮ ਜਿਹੜਾ ਇਮੀਗ੍ਰੈਂਟ ਜਿਹੜਾ ਕਰ ਰਿਹਾ, ਕੋਈ ਸ਼ੱਕ ਨਹੀਂ ਇਹਦੇ ਵਿੱਚ ਹੈਗਾ, ਉਹ ਜਿਹੜੀਆਂ ਜੌਬਸ ਹੈਗੀਆਂ ਇਹਨਾਂ ਨੇ ਨਹੀਂ ਕਰਨੀਆਂ। ਬਾਟਮ ਲਾਈਨ ਇਹ ਹੈਗੀ ਆ, ਸਾਰੇ ਸਾਰਿਆਂ ਨੂੰ ਪਤਾ, ਸਾਰੇ ਸਾਰਿਆਂ ਨੂੰ ਪਤਾ ਵਾ, ਇਹਨਾਂ ਨੂੰ ਖੁਦ ਵੀ ਪਤਾ ਵਾ, ਜਿਹੜੇ ਪੋਲੀਟੀਸ਼ੀਅਨ ਉਹਨਾਂ ਨੂੰ ਵੀ ਪਤਾ, ਜਿਹੜੇ ਟਰੰਪ ਉਹਨਾਂ ਦੇ ਜਿਹੜੇ ਕਾਰੋਬਾਰ ਵੀ ਚੱਲਦੇ ਆ, ਬਿਲਡਿੰਗਾਂ ਜਿਹੜੀਆਂ ਉਹਨਾਂ ਦੀਆਂ ਬਣਦੀਆਂ, ਕੰਸਟਰਕਸ਼ਨ ਵਰਕਰ ਉਹਨਾਂ ਦੇ ਜਿਹੜੇ ਰਿਜ਼ੋਰਟ ਆ ਉਹਨਾਂ ਦੇ ਵਿੱਚ ਜਿਹੜੇ ਕੰਮ ਆ, ਉਹ ਸਭ ਜਿਹੜੇ ਵਰਕਰ ਆ, ਇਹ ਕੋਰੀ ਸੱਚਾਈ ਆ, ਕੰਮ ਨੂੰ ਬਹੁਤ ਲੋਕੀ ਜਿਹੜੇ ਭੱਜ ਕੇ ਇੱਥੇ ਆਉਂਦੇ ਆ ਤੇ ਇਹਨਾਂ ਨੂੰ ਇਹ ਗੱਲ ਪਤਾ ਵਾ।
ਹੂੰ ਉਹ ਜੋ ਮਰਜ਼ੀ ਕਹੀ ਜਾਣ, ਉਹਨਾਂ ਨੇ ਇੱਥੋਂ ਇੱਥੋਂ ਵਾਲਿਆਂ ਨੇ ਨਹੀਂ ਕਰਨੀਆਂ। ਹੂੰ ਸਾਰੇ ਉਹੀ ਨੇ। ਹੂੰ
ਹੁਣ ਜਿੱਦਾਂ ਕਿ ਗੱਲ ਦੱਸਿਆ ਕਿ ਜਿਹੜੀ ਜਿਹੜੀ immigration ਦੀ ਪ੍ਰੋਬਲਮ ਆ, ਉਹ ਇੱਕ ਮੁੱਦਾ ਬਣਾਇਆ ਹੋਇਆ ਉਹਨਾਂ ਨੇ, ਜਿੱਦਾਂ ਅਬੋਰਸ਼ਨ ਵਾਲਾ ਮੁੱਦਾ ਬਣਾਇਆ ਵਾ, ਤੇ ਉਹ ਜਿਹੜਾ ਮੁੱਦਾ ਲੋਕਾਂ ਲਈ ਇੰਪੋਰਟੈਂਟ ਆ।
ਹੂੰ ਹੂੰ
ਤੇ ਹੁਣ ਜਿੱਦਾਂ ਜਿਹੜੇ ਪਿੱਛੋਂ ਦੀ ਲੋਕ ਜਿਹੜੇ ਸਰਕਾਰਾਂ ਚਲਾਉਂਦੇ ਆ ਕਿ ਬਾਈਡਨ ਸਾਹਿਬ ਤੁਸੀਂ ਕਰੋ ਜਾਂ ਨਾ ਕਰੋ, ਡਗਾਉਂਦੇ ਆ, ਉਹ ਜਿਹੜੇ ਬੰਦੇ ਆ ਉਹਨਾਂ ਲਈ immigration ਜਿਹੜਾ ਮੇਨ ਏਜੰਡਾ ਨਹੀਂ ਹੈਗਾ। ਜੇ ਉਹ ਟ੍ਰਿਲੀਅਨ ਆਫ ਡਾਲਰ ਜਿਹੜਾ ਹੈਗਾ prison industry complex, pharma industry complex, military industry complex, ਜੇ ਉਹ ਸਾਰਾ ਇਹਦੇ ਵਿੱਚੋਂ ਦੀ ਟ੍ਰਿਲੀਅਨਸ ਆਫ ਡਾਲਰ ਜੇ ਸਿੱਧੇ ਹੀ ਲੀਗਲ ਤੌਰ ਦੇ ਉੱਤੇ ਟੈਕਸ ਪੇਅਰ ਮਨੀ ਜੇ ਲੈ ਸਕਦੇ ਆ, ਉਹਨਾਂ ਨੇ ਚਿੱਲੜ ਕਿਉਂ ਇਕੱਠੇ ਜਿਹੜੇ ਕਰਨੇ ਆ, ਰਾਈਟ? ਉਹਨਾਂ ਨੂੰ ਜਿਹੜਾ ਚਾਹੀਦਾ ਆਪਣਾ ਬੰਦਾ।
ਐਗਜ਼ੈਕਟਲੀ।
ਇਸ ਵੇਲੇ ਜਿਹੜੀ ਐਸਟੈਬਲਿਸ਼ਮੈਂਟ ਆ ਉਹ ਬਿਲਕੁਲ ਕਲੀਅਰ ਆ ਕਿ ਉਹ ਜਿਹੜੀ ਐਸਟੈਬਲਿਸ਼ਮੈਂਟ ਆ ਉਹ ਚਾਹੁੰਦੀ ਆ ਕਿ ਹੈਰਿਸ ਆਵੇ।
ਹੂੰ ਜੀ
ਦੋ ਵਾਰੀ ਅਸੈਸੀਨੇਸ਼ਨ ਅਟੈਂਪਟ ਹੋ ਗਿਆ ਹੋਰ, ਮੈਂ ਕਿਹਾ ਦੇਖ ਲਓ ਕਿੱਦਾਂ ਕਿ ਮੈਂ ਕਿਹਾ ਇਦਾਂ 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 ਕਰਦੇ ਤਾਂ ਮਹੱਲੇ ਦੀ ਐਮਐਲਏ ਦੀ ਪੋਲਿਟਿਕਸ ਹੁੰਦੀ ਆ ਕਿ ਕਦੀ ਗੋਲੀ ਚਲਾਤੀ ਉੱਤੇ, ਕਦੀ ਕੁਛ ਕਰਤਾ। ਤੇ immigration ਦਾ ਜਿਹੜਾ ਮੁੱਦਾ ਉਹ ਸਾਊਂਡ ਬਾਈਟ ਆ, ਕਿਉਂ? ਕਿਉਂਕਿ ਉਹ ਨਿਊਜ਼ਾਂ ਦੇ ਵਿੱਚ ਚਮਕਦੀ ਹੈ, ਐਂਡ ਦੇ ਵਿੱਚ ਹੋਣਾ ਉਹੀ ਆ। ਆਪਣਾ ਜਦੋਂ ਬੰਦਾ ਆਉਂਦਾ ਉਹਨਾਂ ਦੇ ਫੇਵਰ ਦੇ ਫੈਸਲੇ ਲੈਂਦਾ, ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਤੇ ਰਬਰ ਸਟੈਂਪ ਲਾਉਂਦਾ, ਤੇ ਹੈਰਿਸ ਉਹ ਵਾਲੀ ਕੈਂਡੀਡੇਟ ਮੈਨੂੰ ਲੱਗਦਾ ਹੈਗੀ ਆ ਤਕਰੀਬਨ। ਤੇ ਜਿਹੜਾ ਹੁਣ ਟਰੰਪ ਆ ਉਹਦੇ ਐਂਟੀ ਟਰੰਪ ਕੈਂਪੇਨ ਕੇ ਹੇਟ, ਫਲਾਂਦਾ ਬੰਦਾ ਇਦਾਂ ਕਰਦਾ ਉਦਾਂ ਕਰਦਾ, ਉਹ ਚੀਜ਼ਾਂ ਜਿਹੜੀਆਂ ਮੀਡੀਆ 'ਚ ਜਿਹੜੀ ਸਰਕਸ ਆ ਉਹ ਜ਼ਿਆਦਾ ਵੇਖਣ ਨੂੰ ਮਿਲਦੀ ਆ। ਤੇ ਅੱਗੋਂ ਉਹਨੂੰ ਵੀ ਪਤਾ ਜਿਹੜਾ ਟਰੰਪ ਉਹ ਵੀ ਬੜਾ ਸਮਾਰਟ ਬੰਦਾ, ਉਹ ਵੀ ਜਿਹੜੇ ਤੁਸੀਂ ਦੇਖੋ ਕਿ ਉਹਦੇ ਸੱਜਣ ਮਿੱਤਰ ਜਿਹੜੇ ਕੌਣ ਰਹੇ ਆ, ਯੂ ਐਫ ਸੀ ਦਾ ਪ੍ਰੈਜ਼ੀਡੈਂਟ ਡੇਨਾ ਵਾਈਟ, ਵਿੰਸ ਮੈਕਮੈਨ, ਉਹ ਵੇਗਸ ਵੋਗਸ ਦਾ ਉਹਦਾ ਪਹਿਲਾਂ ਆਪਣਾ ਖੁਦ ਵੀ ਲਾਈਵ ਜਿਹੜਾ ਰਿਐਲਿਟੀ ਟੀਵੀ ਸ਼ੋਅ ਰਿਹਾ, ਤੇ ਕਾਫੀ ਜਿਹੜਾ ਤੁਸੀਂ ਕਹਿ ਲਓ ਕਿ ਨਿਊਯਾਰਕ ਦੇ ਵਿੱਚ ਕਾਫੀ ਐਲੀਟ ਸਰਕਲਾਂ 'ਚ ਉੱਠਿਆ ਬੈਠਿਆ, ਉਹਨੂੰ ਵੀ ਜਿਹੜੀ ਚੀਜ਼ ਪਤਾ ਕਿ ਇਹਨਾਂ ਨੇ ਮੈਨੂੰ ਜਿਹੜਾ ਮੀਡੀਆ ਵਾਲੇ ਆ ਇਹਨਾਂ ਨੇ ਮੈਨੂੰ ਸਹੀ ਟਾਈਮ ਜਿਹੜਾ ਨਹੀਂ ਦੇਣਾ, ਤੇ ਮੈਨੂੰ ਵੀ ਕੁਛ ਨਾ ਕੁਛ ਜਦੋਂ ਮੈਨੂੰ ਪੁੱਠੀ ਗੱਲ ਕਰਦੇ ਆ ਮੈਂ ਵੀ ਉਹਨੂੰ ਜਿਹੜਾ ਅੱਗੇ ਹੋਰ ਪੁੱਠੀ ਗੱਲ ਕਰਾਂ। ਤੇ ਉਹ ਤੁਸੀਂ ਉਹਦੀ ਕੋਈ ਚੀਜ਼ ਦੇਖ ਲਓ ਕਿ ਸੀ ਐਨ ਐਨ ਤੇ ਡਿਬੇਟ ਆ, ਉਹ ਇੱਕ ਬੰਦੇ ਨਾਲ ਨਹੀਂ ਡਿਬੇਟ ਕਰ ਰਿਹਾ, ਉਹ ਤਿੰਨ ਜਣਿਆਂ ਨਾਲ ਕਰ ਰਿਹਾ, ਜਿਹੜਾ ਰਿਪੋਰਟਰ ਆ ਉਹ ਵੀ।
ਹੂੰ
ਤੇ immigration ਦਾ ਜਿਹੜਾ ਇਹਨਾਂ ਨੇ ਰੌਲਾ ਬਣਾਇਆ ਹੋਇਆ, ਉਹ ਇੰਨਾ ਕੋਈ ਖਾਸ ਵੱਡਾ ਰੌਲਾ ਨਹੀਂ ਹੈਗਾ। ਆਫ ਕੋਰਸ ਇਹਨਾਂ ਨੂੰ ਬਾਰਡਰ ਜਿਹੜਾ ਆਪਣਾ ਸਿਕਿਉਰ ਕਰਨਾ ਚਾਹੀਦਾ। ਉਹ ਵਕੀਲ ਜਿਹੜੇ ਆ ਸਾਰੇ ਖੁਦ ਵੀ ਕਹਿੰਦੇ ਆ, ਤੁਸੀਂ ਇਹਨਾਂ ਦੀ ਇੰਟਰਵਿਊ ਲਓ ਪਹਿਲਾਂ ਬਾਰਡਰ ਤੇ, ਜਿਹੜਾ ਕੰਪੀਟੈਂਟ ਬੰਦਾ ਉਹੀ ਟੱਪ ਕੇ ਆਵੇ, ਵਕੀਲ ਨੂੰ ਵੀ ਅੱਗੇ ਸੌਖਾ ਜਿਹੜਾ ਹੋ ਜਾਂਦਾ ਤੇ ਲਾਅ ਐਂਡ ਆਰਡਰ ਜਿਹੜਾ ਬਣਿਆ ਰਹਿੰਦਾ। ਦੂਜੀ ਗੱਲ ਇਹ ਹੈ ਕਿ ਜਿਹੜਾ ਕਈ ਵਾਰੀ ਕ੍ਰਿਮੀਨਲ ਬੰਦੇ ਜਾਂ ਮਾਫੀਆ ਵਾਲੇ ਬੰਦੇ ਆ, ਉਹ ਵੀ ਬਾਰਡਰ ਟੱਪ ਕੇ ਆ ਜਾਂਦੇ ਆ, ਤੇ ਜੇ ਇਹ ਬਾਰਡਰ ਟਾਈਟ ਰੱਖਦੇ ਆ ਤੇ ਸਾਡੀ ਸਾਰਿਆਂ ਦੀ ਸਿਕਿਉਰਿਟੀ ਉਹਦੇ ਵਿੱਚ ਹੁੰਦੀ ਹੈ। ਸਿੱਧੀ ਜੀ ਗੱਲ ਹੈ ਨਾ ਕਿ ਦੇਸ਼ ਨੂੰ ਹੁਣ ਇਹ ਤਾਂ ਨਹੀਂ ਹੈਗਾ ਤਿੰਨ ਸੌ ਮਿਲੀਅਨ ਇੱਥੇ ਲੋਕ ਰਹਿੰਦੇ ਆ ਤੇ ਸੌ ਮਿਲੀਅਨ ਤੁਸੀਂ ਬਾਹਰੋਂ ਦੀ ਮੰਗਾ ਲਓ ਤੇ ਉਹਨਾਂ ਨੂੰ ਵੈਟ ਨਾ ਕਰੋ, ਹਨਾ। ਜਿਹੜੇ ਕੰਮ ਕਰਨਾ ਚਾਹੁੰਦੇ ਆ, ਮਿਹਨਤਾਂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬੁਲਾਓ।
ਬਿਲਕੁਲ ਬਿਲਕੁਲ।
ਤੋਂ ਸੋ ਇਹ ਜਿਹੜੀ ਦੇਸ਼ ਦੀ ਸਥਿਤੀ ਬਣੀ ਹੋਈ ਹੈ, ਤੇ ਪਹਿਲਾਂ ਤਾਂ ਬਾਈਡਨ ਦੇ ਹਿਸਾਬ ਨਾਲ ਸੀਗਾ ਤੇ ਲੱਗਦਾ ਸੀਗਾ ਟਰੰਪ ਜਿਹੜਾ ਜਿੱਤੂਗਾ, ਸਪੈਸ਼ਲੀ ਜਿਹੜੀ ਉਹਦੀ ਵੀਡੀਓ ਆਈ ਸੀਗੀ ਫਾਈਟ ਫਾਈਟ ਜਿਹੜੀ ਕਰਦਾ ਸੀਗਾ, ਉਹ ਬੜਾ ਆਈਕੋਨਿਕ ਜਿਹਾ ਸੀਗਾ ਕਿ ਯਾਰ ਇਹ ਤਾਂ ਹੁਣ ਅਨਬੀਟੇਬਲ ਕੈਂਡੀਡੇਟ ਆ। ਪਰ ਤੁਸੀਂ ਦੇਖ ਲਓ ਕਿ ਉਹਨੂੰ ਦੁਬਾਰਾ, ਜਿੱਦਾਂ ਤੁਸੀਂ ਕਹਿੰਦੇ ਆ ਕਿ ਪੈਰਾਸ਼ੂਟ ਨਾਲ ਲਿਆ ਕੇ ਮੈਦਾਨ 'ਚ ਖੜਾ ਕਰਤਾ, ਗੇਮ ਮਤਲਬ ਰਾਤੋਂ ਰਾਤ ਉਹਨਾਂ ਨੇ ਜਿਹੜੀ।
ਹੂੰ ਹੂੰ ਬਦਲਤੀ।